ਮੈਂ ਸੋਚਿਆ, ਮੈਂ ਕਿਹਾ ਜਦੋਂ ਪਿਛਲੀ ਵਾਰੀ ਆਇਆ ਸੀ ਤਾਂ ਕਰਤਾਰੀ ਨੂੰ ਨੰਬਰ ਦੇ ਕੇ ਗਿਆ ਸੀ, ਫੋਨ ਲਾ ਕੇ ਦੇਖਦਾ ਜੇ ਚੱਕ ਲਵੇ। ਕਿੰਨਾ ਨੰਬਰ ਸੀ? ਆ ਲੱਗ ਗਿਆ, ਲੱਗ ਗਿਆ। ਰੌਲਾ ਨਾ ਪਾਇਓ, ਰੇਂਜ ਘੱਟ ਹੋ ਜਾਣੀ ਹੈ। Train train. Hello Hello.
Hello. हाँ जी सर, एयरटेल कंपनी से बोल रही हूँ, आपकी क्या सहायता कर सकती हूँ?
ਲੈ ਭੈਣ ਦੇ ਮਾਮਿਆਂ, ਫੋਨ ਤਾਂ ਮੈਂ ਆਈਡੀਆ ਤੇ ਲਾਇਆ। ਇਹ ਤੁਸੀਂ ਵਿਹਲੀਆਂ ਹੁੰਦੀਆਂ ਜਦੋਂ ਦੇਖ ਲਓ ਫਲਾਨੀ ਕੰਪਨੀ ਤੋਂ ਨਾਲ ਧਮਕੀ ਕੰਪਨੀ ਤੋਂ। ਸ਼ੁਕਰ ਕਰ ਤੈਨੂੰ ਫੋਨ ਲਾ ਕੇ ਤੈਨੂੰ ਤਾਂ ਮੈਂ ਲਾਂਭਾ ਦੇਣਾ ਆ।
सर क्या हुआ?
ਇਹ ਤੁਸੀਂ ਆਪਣੇ ਕੋਲੋਂ ਕਾਲੇ ਰਿੰਗ ਟੂਨਾਂ ਲਾਉਂਦੇ ਹੁੰਦੇ ਆ?
क्या हुआ सर?
ਜੁੱਤੀਆਂ ਪਾਉਣ ਵਾਲੇ ਤੁਸੀਂ ਕੰਮ ਕਰਦੇ ਆ।
सर मैं आपकी बात नहीं समझी।
ਬਾਤ ਨਹੀਂ ਸਮਝੀ। ਸਾਡੀ ਭੂਆ ਸਿਆਣੀ ਸੀਗੀ, ਸਾਡੀ ਭੂਆ ਮਰ ਗਈ।
अच्छा सर। So sad.
ਜਦੋਂ ਸਾਡੀ ਭੂਆ ਨੂੰ ਨਹਾ ਨਲੂ ਕੇ ਚੁੱਕਣ ਲੱਗੇ, ਉਧਰੋਂ ਸਾਲੀ ਰਿੰਗ ਟੂਨ ਵੱਜ ਪਈ।
हाँ जी सर। सर कौन सी?
ਕਹਿੰਦੇ ਚੱਕ ਲਓ ਰੱਬ ਦਾ ਨਾਂ ਲੈ ਕੇ, ਰੰਨ ਬੋਤਲ ਵਰ ਗਈ। ਸਾਡੀ ਭੂਆ ਤਾਂ ਪਾਈਏ ਜਿੰਨੀ ਵੀ ਨਹੀਂ ਸੀ। ਸ਼ੁਕਰ ਕਰੋ ਰਿਸ਼ਤੇਦਾਰ ਸੀ, ਕੁਛ ਕਿਹਾ ਨਹੀਂ ਤੇ ਜੁੱਤੀਆਂ ਬਹੁਤ ਪੈਣੀਆਂ ਸੀ।
चलो कोई बात नहीं सर, रिंगटोन चेंज कर देती हूँ।
ਕਰ ਦੋ, ਕਰ ਦੋ। ਆ ਜਿਹੜੇ ਬੈਠੇ ਆ ਭਾਈ, ਚੁੱਪ ਕਰ ਜਾਓ।
मैडम सिल्की आ जाओ हुन, आजा आजा, हाँ आजा।
ਕਰ ਦੋ, ਕਰ ਦੋ ਚੇਂਜ। ਕਰ ਦਿੱਤੀ ਮੈਡਮ ਜੀ? ਕਰਤੀ ਚੇਂਜ?
हाँ जी सर, आपकी और क्या सेवा कर सकती हूँ?
ਇਹ ਹਾਏ ਰੱਬਾ, ਹਜੇ ਵੀ ਸੇਵਾ ਕਰਨੀ ਆ?
हाँ जी बिल्कुल।
ਐਦਾਂ ਕਰ, ਜੇ ਸੇਵਾ ਕਰਨੀ ਹੈ ਨਾ, ਮੇਰੇ ਘਰ ਵਾਲੀ ਘਰੇ ਹੈ ਨਹੀਂ ਕਿ ਭਾਂਡੇ ਧੋਣੇ ਵਾਲੇ ਪਏ ਉਹ ਧੋਵੋ, ਜਾਲੇ ਲਾਉਣੇ ਵਾਲੇ ਪਏ ਉਹ ਲਾਵੋ, ਪੋਚੇ ਲਾਉਣੇ ਵਾਲੇ ਪਏ ਉਹ ਲਾਵੋ।
हाँ जी ठीक, ठीक है, ठीक है सर।
ਹਾਂਜੀ,
सर ये हमारी सेवा में नहीं होता।
ਹੋਰ ਦਫਾ ਹੋਵੋ। ਹੋਰ ਤੁਸੀਂ ਮੈਨੂੰ ਨਲਾਉਣ ਆਉਣਾ ਆ? ਇਹ ਵਿਹਲਣਾ ਚੱਕ ਹੋਈਆਂ, ਦੂਜਾ ਲਾਵਾਂ ਦੂਜਾ। Train train. Hello.
ਉਹ ਹੈਲੋ
ਉਹ ਹਾਏ ਰੱਬਾ, ਆਹ ਤਾਂ ਬੰਦੇ ਨੇ ਚੱਕ ਲਿਆ, ਤੱਤਾ ਹੀ ਲੱਗਦਾ ਸਾਲਾ। ਹੈਲੋ।
ਹੈਲੋ, ਕੌਣ ਬੋਲਦਾ?
ਹਾਂਜੀ, ਤੂੰ ਕੌਣ ਬੋਲਦਾ ਹੈ?
ਉਹ ਮੈਂ ਬੋਲਦਾ, ਮੈਂ ਬੋਲਦਾ।
ਇਧਰੋਂ ਮੈਂ ਵੀ ਮੈਂ ਬੋਲਦਾ।
ਤੂੰ ਫੋਨ ਕਿੱਥੇ ਲਾਇਆ?
ਹਾਂਜੀ,
ਤੂੰ ਫੋਨ ਕਿੱਥੇ ਲਾਇਆ?
ਫੋਨ ਭਾਜੀ ਮੈਂ ਆਪਣੇ ਕੰਨ ਨੂੰ ਲਾਇਆ, ਤੁਹਾਡੇ ਘਰੇ ਮਿਲਾਇਆ।
ਤੂੰ ਨੰਬਰ ਕਿਹਨੂੰ ਲਾਇਆ? ਕਾਕਾ ਥਾਣੇ ਦਾ ਨੰਬਰ ਆ।
ਏ ਥਾਣੇਦਾਰ ਸਾਹਿਬ, ਇਹ ਰਿਪੋਰਟ ਲਿਖਾਉਣੀ, ਰਿਪੋਰਟ। ਇਹ ਛੇਤੀ ਲਿਖੋ, ਸੀਰੀਅਸ ਹੈ, ਸੀਰੀਅਸ, ਛੇਤੀ ਲਿਖੋ।
ਲਿਖਾ ਲਿਖਾ
ਲਿਖੋ, ਲਿਖੂਗਾ ਤਾਂ ਲਿਖਾਊਂਗਾ। ਲਿਖ।
ਲਿਖਾ, ਮੈਂ ਚੱਕ ਲਿਆ ਕਾਪੀ ਪੈਨ।
ਪੈਨ ਕਿਹੜੇ ਚੱਕਿਆ?
ਲਾਲ
ਨਹੀਂ, ਲਾਲ ਨਹੀਂ ਚੱਕਣਾ, ਅਸੀਂ ਮਾਤਾ ਨੂੰ ਮੰਨਦੇ ਆ। ਨੀਲਾ ਚੱਕੋ, ਨੀਲਾ।
ਚੱਕ ਲਿਆ, ਲਿਖਾ।
ਚਲੋ ਲਿਖੋ। ਮੇਰੇ ਹਾਂਜੀ, ਨਹੀਂ, ਮੈਂ ਤਾਂ ਆਪਣੇ ਘਰੇ ਖੜਾ ਆ।
ਓਏ ਤੂੰ ਰੇਲ ਗੱਡੀ ਤੇ ਬੈਠਾ? ਲਿਖਾ।
ਲਿਖੋ, ਮੇਰੇ ਢਿੱਡ 'ਚ ਦਰਦ ਹੁੰਦਾ ਆ।
ਕਾਕਾ ਇੱਥੋਂ ਦਰਦਾਂ ਹਟਦੇ ਨਹੀਂ, ਇੱਥੋਂ ਦਰਦਾਂ ਸ਼ੁਰੂ ਹੁੰਦੀਆਂ ਆ।
ਇਹ ਹਾਏ ਰੱਬਾ, ਇਹ ਹੋ ਗਿਆ, ਹੋ ਗਿਆ, ਸੈੱਟ ਹੋ ਗਿਆ। ਗੋਲੀ ਖਾ ਲਈ, ਗੋਲੀ ਖਾ ਲਈ। ਆ ਜਿੱਥੇ ਲੱਗਣਾ ਉੱਥੇ ਲੱਗਦਾ ਨਹੀਂ। ਥਾਣੇ ਕਚਹਿਰੀਆਂ 'ਚ ਕਿੰਨੀ ਰੇਂਜ ਆਉਂਦੀ, ਅੱਗ ਲਾਉਣੇ ਹੋ। ਦੂਜਾ ਲਾਵਾਂ। Train train. Hello.
ਹਾਏ ਹਾਏ ਵੇ ਹੈਲੋ, ਵੇ ਸਵੇਰੇ ਸਵੇਰੇ ਖੁਸਰੇ ਨੂੰ ਫੋਨ ਕਰਤਾ ਵੇ, ਤੇਰੇ ਨਿਕਲੇ ਛੋੜੀ ਵੱਡੀ ਮਾਤਾ ਤੇਰੇ ਉੱਤੇ ਤੇਰੇ ਥੱਲੇ ਵੀ ਉਂਤਰੇ ਆ ਵੇ, ਬਿਮਾਰੀ ਪੈਣੇ ਵੇ, ਨਾ ਰਹਿਣੇ ਵੇ, ਗੋਲੀ ਵੱਜਣੇ ਆ ਵੇ। ਸਵੇਰੇ ਸਵੇਰੇ ਵਧਾਈ ਤਾਂ ਚੱਲੀ ਸੀ ਵੇ।
ਹਾਏ ਹਾਏ।
ਇਹ ਹਾਏ ਰੱਬਾ, ਅਟੈਕ ਹੋਣ ਲੱਗਾ ਸੀ। ਸਾਡੇ ਤਾਂ ਮਕਾਨਾਂ ਵੀ ਛੋਟੇ ਹਾਥੀ ਭਰ ਕੇ ਝੱਟੇ ਆ ਜਾਂਦੀਆਂ ਆ, ਬੁੜੀਆਂ ਪਿੱਟਦੀਆਂ ਬਹੁਤ। ਇਹ ਇੱਕ ਦਿਨ ਮੈਂ ਦੋ ਕੁ ਮਾਰੀਆਂ, ਮੇਰੇ ਨਾੜਾਂ ਚੜ ਗਈਆਂ। ਇਹ ਪਤਾ ਨਹੀਂ ਕੀ ਖਾਂਦੀਆਂ ਆ। ਆਹ ਭੈਣ ਦੇ ਮਾਮੇ ਖੁਸਰੇ ਨੇ ਫੋਨ ਰੱਖੇ ਹੋਆ, ਇਹਨਾਂ ਦਾ ਨੰਬਰ ਡਿਲੀਟ ਕਰਾਂ। ਇਹਨੇ ਕਹਿਣਾ ਤੁਹਾਡੇ ਉੱਥੇ ਰਵਿਦਾਸ ਮਹੱਲੇ ਪੈਸੇ ਬਹੁਤ ਬਣੇ ਨਵੇਂ ਸ਼ਹਿਰ, ਤਾਂ ਸਾਡੇ ਸਵੇਰ ਨੂੰ ਵਧਾਈਆਂ ਮੰਗਣ ਆ ਜਾਣਾ। ਇਹ ਬਲੌਕ ਲਾਈਟ ਚ ਪਾਵਾਂ ਪਹਿਲਾਂ ਮੈਂ, ਦੂਜਾ ਲਾਵਾਂ। ਹੇ ਬਾਬਾ ਜੀ, ਕਿਤੇ ਪੈਂਦੀ ਸੱਟੇ ਮੇਰਾ ਫੋਨ ਚੱਕ ਲਵੇ, ਮੈਂ ਤੁਹਾਡੇ ਸਵੇਰ ਨੂੰ 5:15 ਦੇ ਲੱਡੂ ਖਾ ਕੇ ਜਾਵਾਂ। ਚੱਕੂਗੇ ਹੁਣ ਤਾਂ ਸੁੱਖ ਵੀ ਸੁੱਖ ਲਈ। Train train. Hello hello.
Hello ਹਾਂਜੀ, ਕੌਣ ਬੋਲਦਾ?
ਹੈਂ?
ਕੌਣ ਬੋਲਦਾ?
ਨਵੇਂ ਸ਼ਹਿਰ ਵਾਲਾ ਸੋਹਣ ਬੋਲਦਾ।
ਮੈਂ ਮਰ ਜਾਣਾ, ਮੈਂ ਕਿਸੇ ਸੋਨ ਨੂੰ ਨਹੀਂ ਜਾਣਦੀ।
ਇਹ ਤੂੰ ਨੰਬਰ ਦਿੱਤਾ ਸੀ।
ਵੀ ਕਿੱਥੇ ਦਿੱਤਾ ਸੀ?
ਇਹ ਜਦੋਂ ਤੁਹਾਡੇ ਮਕਾਨਾਂ ਆਈਆਂ ਸੀ।
ਸਾਡੇ ਕੋਈ ਮਕਾਨਾਂ ਨਹੀਂ ਆਈਆਂ।
ਚੱਲ ਰੱਬ ਕਰੇ ਤੁਹਾਡੇ ਮਕਾਨ ਆਉਣ, ਅਸੀਂ ਵੀ ਜਲੇਬੀਆਂ ਖਾਈਏ।
ਹਾਏ, ਕੌਣ ਬੋਲਦਾ?
ਦਿਲ ਤੇ ਹੱਥ ਰੱਖ ਲੈ।
ਤੂੰ ਮੇਰਾ ਪੇ ਦਾ ਸਾਲਾ ਲੱਗਦਾ, ਮੈਂ ਦਿਲ ਤੇ ਹੱਥ ਰੱਖ ਲਾਂ।
ਤੈਨੂੰ ਦੱਸ ਦੇ ਕਿ ਸਾਲਾ ਲੱਗਦਾ ਕਿ ਨਾਲਾ ਲੱਗਦਾ, ਤੈਨੂੰ ਕਹ ਦਿਲ ਤੇ ਹੱਥ ਰੱਖ ਲੈ। 2.5 ਰੁਪਏ ਫੋਨ 'ਚ, ਭੈਣ ਦੇ ਮਾਮੇ ਦੀ ਗੱਲਾਂ ਹੀ ਬਹੁਤ ਮਾਰਦੀ ਆ।
ਰੱਖ ਲਿਆ।
ਹਾਏ ਨੀ ਕਰਤਾਰ ਗਏ।
ਹਾਂ।
ਇਹ ਕਰਤਾਰਾ ਬੋਲਦਾ, ਕਰਦਾ ਬੋਲਦਾ, ਅੱਧਾ ਘੰਟਾ ਹੋ ਗਿਆ ਬੋਲਦੇ ਨੂੰ।
ਹਾਏ ਮੈਂ ਮਰ ਗਈ, ਕਰਤਾਰ ਬੋਲਦਾ।
ਦੌਰ ਫਿੱਟੇ ਮੂੰਹ, ਜੇ ਤੂੰ ਮਰ ਗਏ ਇੱਥੇ ਮੈਂ ਇਕੱਠੇ ਲੈਣ ਆਉਣਾ।
ਵੀ ਕਿੱਥੇ ਆ?
ਮੈਂ ਧਰਤੀ ਤੇ ਆ।
ਧਰਤੀ ਦਾ ਮੈਂ ਵੀ ਆ, ਤੂੰ ਕਿੱਥੇ ਆ?
ਮੈਂ ਕਬਰਾਂ ਦੇ ਕੋਲ ਖੜਾ।
ਹਾਏ, ਕਬਰਾਂ ਕੋਲ ਤਾਂ ਮੇਰਾ ਘਰ ਵਾ।
ਫੇ ਫੋਨ ਕੱਟ, ਬੈਲ ਕਾਹਨੂੰ ਪਾਉਂਦੀ ਆ?
ਇਹ ਬਸੰਤੀ, ਜਾਓ ਗੇਟ ਖੋਲ ਕਰ ਆਓ।
ਹੈਂ, ਭਈਏ ਰਾਣੀ ਵੀ ਰੱਖੀ ਆ। ਭਾਈ ਬੇਸ ਕਰ ਦੋ, ਸ਼ਾਰਪ ਵੀ ਘਟਾ ਦੋ ਸ਼ਾਰਪ। ਗੇਟ ਖੋਲਦੀ ਕਿ ਮੇਰੇ ਕੁੜਤੇ ਪਜਾਮੇ ਦਾ ਨਾਪ ਲੈਂਦੀ ਆ। ਜਾ ਭਾਜਾ, ਅਸੀਂ ਆਪੇ ਕੰਧ ਕੋਲ ਟੱਪ ਕੇ ਆ ਜਾਣਾ। ਬੰਦਾ ਆਪ ਆਵੇ, ਐਡੀ ਦੂਰੋਂ ਪ੍ਰਾਹੁਣੇ ਆਏ ਆ।
ਹਾਏ ਕਰਤਾਰੇ, ਕਿਵੇਂ ਆ?
ਠੀਕ ਆ, ਤੂੰ ਸੁਣਾ।
ਬਸ ਵਧੀਆ।
ਹਾਂ।
ਅੱਛਾ ਮੇਰੀ ਗੱਲ ਸੁਣ, ਤੂੰ ਮੇਰੇ ਘਰ ਪਹਿਲੀ ਵਾਰ ਆਇਆ ਵਾ, ਮੈਂ ਕੁਛ ਰਸਮਾਂ ਕਰ ਲਵਾਂ।
ਹਾਂ। ਆਹੋ। ਕਰ ਲੈ ਕਰ ਲੈ ਯਾਰ, ਵਿਹਲੇ ਹੀ ਆ, ਰਸਮ ਜਿਹੜੀ ਵੀ ਕਰਨੀ ਛੇਤੀ ਛੇਤੀ ਕਰ ਲੈ।
ਮੈਂ ਤੇਲ ਚੋ ਲਵਾਂ।
ਇਹ ਹਾਏ ਰੱਬਾ, ਇਹ ਤੇਲ ਚੋਣਾ ਆ?
ਹਾਂਜੀ, ਤੇਲ ਚੋਣਾ ਵਾ।
ਐਦਾਂ ਕਰ, ਜੇ ਤੇਲ ਚੋਣਾ ਹਨਾ, ਫਿਰ ਮਿੱਟੀ ਦਾ ਚੋਵੀਂ, ਮਿੱਟੀ ਦਾ।
ਬੇ ਕਿਹੜੀ ਗੱਲੋਂ?
ਸਾਲੀਏ, ਜੇ ਕੋਈ ਪੰਗਾ ਪੈ ਗਿਆ ਘਰ ਨੂੰ ਅੱਗ ਤਾਂ ਲਾ ਦਿਆਂਗੇ। ਸਿਆਣੇ ਲੋਕ ਕਹਿੰਦੇ ਬਗਾਨੇ ਘਰੇ ਜਾਣਾ ਖਾਲਾ ਜੀ ਦਾ ਬਾੜਾ ਨਹੀਂ ਹੁੰਦਾ। ਇਹਦਾ ਕਹਿ ਜਾਣਾ ਯਾਰ, ਇਹਨੂੰ ਤਾਂ ਜੁੱਤੀਆਂ ਪਵਾ ਲੈਣੀਆਂ।
ਸਹੀ ਗੱਲ ਆ। ਹਾਂ।
ਪਹਿਲਾਂ ਭੇਤ ਲੈ ਲਈਏ, ਘਰੇ ਤਾਂ ਨਹੀਂ ਕੋਈ ਹੈਗਾ। ਇਹ ਗੱਲ ਸੁਣ, ਤੇਰੇ ਘਰੇ ਤਾਂ ਨਹੀਂ ਕੋਈ ਹੈਗਾ?
ਨਾ ਨਾ, ਮੇਰੇ ਘਰੇ ਕੋਈ ਨਹੀਂ ਹੈਗਾ।
ਇਹ ਸ਼ੁਕਰ ਆ ਦਾਤਿਆ, ਕੋਈ ਵੀ ਨਹੀਂ ਹੈਗਾ। ਗੱਲ ਸੁਣ, ਤੇਰੀ ਮੰਮੀ ਕਿੱਥੇ ਗਈ ਆ?
ਮੰਮੀ ਗਈ ਆ ਮਕਾਣੇ।
ਹੈਂ?
ਮਕਾਣੇ ਗਈ ਆ।
ਮਕਾਣੇ ਗਈ ਆ?
ਹਾਂਜੀ।
ਚੱਲ ਹੇ ਬਾਬਾ ਜੀ, ਉਹਦੀ ਮਕਾਨ ਉਧਰੇ ਆ ਜਾਵੇ। ਤੇਰੇ ਪਾਪਾ ਜੀ ਕਿੱਧਰ ਗਏ ਆ?
ਪਾਪਾ ਜੀ ਗਏ ਆ ਕੰਮ ਤੇ।
ਚੱਲ ਉਹਦਾ ਕੰਮ ਉਧਰੇ ਬਣ ਜਾਵੇ, ਘਰ ਤਾਂ ਠੀਕ ਠਾਕ ਜਾਈ ਆ। ਇਹ ਸੁਰਖੀ ਜੇ ਕੱਲ ਲਾਈ ਆ?
ਹਾਏ
ਇਹ ਰੋਣਾ, ਇਹ ਰੋਣਾ, ਮੇਰਾ ਹਾਸਾ ਨਿਕਲ ਜਾਣਾ, ਰੋਣਾ, ਮੇਰਾ ਹਾਸਾ ਨਿਕਲ ਜਾਣਾ।
ਹਾਏ ਕਰਤਾਰਿਆ, ਵੇ ਮੇਰਾ ਵਿਆਹ ਹੋ ਗਿਆ ਵੇ। ਹਾਏ ਹਾਏ
ਹਾਏ ਰੱਬਾ, ਉਹ ਜਦੋਂ ਬੰਦੇ ਦਾ ਦਿਲ ਟੁੱਟਦਾ, ਬੰਦਾ ਦੁੱਖਾਂ 'ਚ ਰਾਈਟਰ ਬਣ ਜਾਂਦਾ। ਹੁਣੇ ਤਾਜ਼ਾ ਦਿਲ ਟੁੱਟਿਆ, ਕਹਿੰਦਾ ਬਾਰੀ ਵਿੱਚ ਸੀਖਾਂ ਨੇ।
ਬਾਰੀ ਵਿੱਚ ਸੀਖਾਂ ਨੇ।
ਐਦਾਂ ਦੀ ਨਾ ਕੋਈ ਪਿਆਰ ਪਿਊਰ ਨਾ ਕਰਿਓ, ਇਹ ਤਾਂ ਸਿਰ ਵਿੱਚ ਲੀਖਾਂ ਨੇ।
ਉਹ ਕਾਤੇ?
ਕਿ ਕੰਧ ਵਿੱਚ ਮੋਹਰਾ ਏ।
ਕੰਧ ਵਿੱਚ ਮੋਰਾ ਏ।
ਐਦਾਂ ਦੀ ਕੋਈ ਮੂੰਹ ਮਾਰ ਨਾ ਲਾਇਓ, ਇਹਦੇ ਮੂੰਹ 'ਚ ਫੋੜਾ ਏ।
ਉਹ ਕਾਤੇ?
ਚੱਲ ਕਿਤੇ ਮੈਂ ਕਾਲਾ ਨਿਜ਼ਾਮਪੁਰੀ ਬਣ ਗਿਆ। ਗੱਲ ਸੁਣ, ਤੇਰੇ ਘਰ ਵਾਲਾ ਆਉਂਗਾ ਤਾਂ ਨਾ?
ਹਾਂ ਬੋਲ। ਨਾ ਨਾ, ਮੇਰਾ ਘਰ ਵਾਲਾ ਨਹੀਂ ਆਂਦਾ।
ਚੱਲ ਆ ਵੀ ਜਾਵੇ, ਮੈਂ ਮਾਰ ਮਾਰ ਕੇ ਥੱਪੜ ਸਾਲੇ ਦਾ ਸੀਨ ਕੱਢ ਦੂੰ। ਇੱਕ ਮੈਂ ਡੋਲੇ ਚੈੱਕ ਕਰ ਲੈਂਦੇ, ਜਦੋਂ ਆ ਗਿਆ ਪੰਗਾ ਵੀ ਪੈਣਾ।
ਵਧਾਈਆਂ ਹੋ ਗਈਆਂ।
ਵੇ ਕਾਹਦੀਆਂ ਵਧਾਈਆਂ?
ਇਹ ਡੋਲੇ ਹੈਗੇ, ਮੈਂ ਕਿਹਾ ਡਿੱਗੇ ਹੀ ਪਏ।
ਵੇ ਕਿਤੇ ਨਹੀਂ, ਸਲਮਾਨ ਖਾਨ ਲੱਗਦਾ ਤੂੰ।
ਲੈ ਸਲਮਾਨ ਖਾਨ।
ਹਾਂਜੀ।
ਹੂੰ, ਬੱਚਾ ਆ ਆਪਣਾ।
ਅੱਛਾ ਜੀ।
ਆ ਸਨੀ ਦਿਓਲ।
ਹਾਂ।
ਹਾਂ, ਬੱਚਾ ਆ ਆਪਣਾ।
ਠੀਕ ਆ।
ਆ ਸਨੀ ਦਿਓਲ ਭਾਜੀ ਐਵੇਂ ਹੀ ਚੱਕ ਹੋਇਆ ਰਹਿੰਦਾ, ਜੇ 2.5 ਕਿਲੋ ਕਾ ਹੱਥ ਹੈ, ਜੇ 2.5 ਕਿਲੋ ਕਾ ਹੱਥ ਆ। ਨਵੇਂ ਸ਼ਹਿਰ ਅੱਡੇ 'ਚ ਸਨੀ ਦਿਓਲ ਨਾਲ ਮੇਰਾ ਪੰਗਾ ਪੈ ਗਿਆ, 3 ਘੰਟੇ 2 ਮਿੰਟ ਲੜਾਈ ਚੱਲੀ ਸਨੀ ਦਿਓਲ ਨਾਲ ਮੇਰੀ।
ਵੀ 3 ਘੰਟੇ 2 ਮਿੰਟ ਲੜਾਈ ਚੱਲੀ?
ਨਹੀਂ, ਲੜਾਈ ਤਾਂ 2 ਮਿੰਟ ਚੱਲੀ।
ਵੇ ਫੇਰ?
3 ਘੰਟੇ ਮੈਨੂੰ ਗੱਸੀ ਪਈ ਰਹੀ। ਉਹ ਸਾਲਾ ਹੂਰੇ ਬਹੁਤ ਮਾਰਦਾ, ਮੇਰਾ ਮੂੰਹ ਵਿੰਗਾ ਕਰਤਾ।
ਕਰਤਾਰ, ਇਹ ਬਸੰਤੀ, ਚੇਅਰ ਲਾਓ।
ਨਹੀਂ ਜੀ, ਮੈਂ ਬੀਅਰ ਨਹੀਂ ਪੀਂਦਾ ਹੈਗਾ।
ਵੇ ਮਰ ਜਾਣੇ, ਕੁਰਸੀ ਮੰਗਾਈ ਤੇਰੇ ਵਾਸਤੇ।
ਮੈਂ ਕਹਿੰਦੀ ਯਾਰ ਬੀਅਰ ਲੈ ਕੇ ਆਓ, ਮੈਨੂੰ ਤਾਂ ਡਾਕਟਰ ਨੇ ਰਾਇਲ ਸਟਾਗ ਦੱਸੀ ਆ।
ਵੇ ਮਰ ਜਾਣੇ, ਕੁਰਸੀ ਮੰਗਾਈ ਤੇਰੇ ਵਾਸਤੇ।
ਅੱਛਾ, ਲੈ ਆਓ, ਲੈ ਆਓ ਫਿਰ।
ਲਿਆਂਦੀ ਪਈ ਆ।
ਬਹਿ ਜਾ।
ਬਹਿ ਜਾ।
ਇਹ ਆਏ, ਇਹਦੇ ਕਰਕੇ ਤਾਂ ਸਾਰੇ ਪੰਗੇ ਪੈਂਦੇ ਆ। ਇਹ ਬਹਿ ਜਾ।
ਬਹਿ ਜਾ, ਬਹਿ ਜਾ।
ਤੇਰੇ ਘਰ ਵਾਲਾ।
ਤੈਨੂੰ ਕਿਹਾ ਨਾ ਨਹੀਂ ਆਂਦਾ।
ਚੱਲ ਆ ਵੀ ਜਾਵੇ, ਮੈਂ ਡਰਦਾ? ਸ਼ੇਰਾਂ ਦੇ ਪੁੱਤ ਕਈ ਡਰਿਆ ਕਰਦੇ ਆ। ਅਸੀਂ ਤਾਂ ਬਗਾਨੇ ਘਰ ਜਾ ਕੇ ਵੀ ਗੀਤ ਗਾਈਦੇ ਆ ਕਿ ਤੇਰੇ ਇਸ਼ਕ ਨੇ ਲਾਈ ਏ ਅੱਗ ਜਿਹੜੀ। ਇਹ ਖੜਾਕਾ ਜਿਹਾ ਹੋਇਆ ਏ।
ਨਾਲ ਦੀ ਕੋਠੀ 'ਚ ਕੰਮ ਚੱਲਦਾ।
ਚੱਲ ਮੈਂ ਕਿਹੜਾ ਡਰਦਾ, ਮੈਂ ਉੱਦਾਂ ਕਿਹਾ ਬਿੱਲੀ ਬੁੱਲੀ ਨਾ ਹੋਵੇ, ਦੁੱਧ ਨਾ ਡੋਲ੍ਹ ਗਈ ਹੋਵੇ। ਉਹ ਪਾ ਕੇ ਪਿਆਰ ਪਿਆਰ ਪਿਆਰ। ਹਾਏ, ਆ ਫੇਰ ਖੜਾਕਾ ਹੋਇਆ।
ਤੈਨੂੰ ਕਿਹਾ ਨਾ ਨਾਲ ਦੀ ਕੋਠੀ 'ਚ ਕੰਮ ਚੱਲਦਾ, ਕੰਮ ਚੱਲਦਾ, ਕੰਮ ਚੱਲਦਾ।
ਇਹ ਹਾਏ ਰੱਬਾ, ਇਹ ਕਿਹੜੀ ਕੋਠੀ ਜਿੱਥੇ ਕੰਮ ਚੱਲੀ ਜਾਂਦਾ?
ਇੱਥੇ ਬਹਿ।
ਮਾੜਾ ਮੈਤਰੀ ਲੱਗਾ, ਮੈਤਰੀ ਬਦਲ ਦੋ, ਸਾਨੂੰ ਵੀ ਡਰਾਇਆ ਪਿਆ ਠੱਕ ਠੱਕ ਜੀ ਕਰਕੇ।
ਇੱਥੇ ਬਹਿ ਜਾ ਪਹਿਲਾਂ।
ਬਹਿ ਜਾ, ਉਰੇ ਨੂੰ ਗਾ ਰਿਹਾ, ਉੱਧਰ ਡਿੱਗਣਾ ਮੈਂ।
ਚੱਲ ਇੱਥੇ ਬਹਿ ਜਾ।
ਆਹੋ, ਬਹਿ ਜਾ।
ਬਹਿ ਜਾ।
ਹਾਂ, ਠੀਕ ਹੈ।
ਵੈਸੇ ਕਰਤਾਰਿਆ, ਮੈਨੂੰ ਪਤਾ ਨਹੀਂ ਸੀ ਤੂੰ ਮੇਰੇ ਘਰ ਆਣਾ ਵਾ।
ਹਾਂ। ਹਾਂ।
ਤਾਂ ਹੀ ਮੈਂ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਬਣਾ ਲਈ ਸੀਗੀ।
ਅਸੀਂ ਨਹੀਂ ਸਰੋਂ ਦਾ ਸਾਗ ਖਾਣਾ, ਅਸੀਂ ਨਹੀਂ ਮੱਕੀ ਰੋਟੀ ਖਾਣੀ।
ਵੇ ਮਰ ਜਾਣੇ, ਫਿਰ ਕੀ ਖਾਣਾ ਵਾ?
ਅਸੀਂ ਤਾਂ ਕੁਛ ਹੋਰ ਖਾਣਾ।
ਵੇ ਕੀ ਖਾਣਾ?
ਦਲੀਆ ਖਾਣਾ।
ਵੇ ਦਲੀਆ ਨਹੀਂ ਖਾਈਦਾ।
ਤੇ ਬੇਸਣ ਹੀ ਲੈ ਆਓ।
ਬੇਸਣ ਨਾਲ ਸ਼ੂਗਰ ਹੋ ਜਾਂਦੀ ਆ।
ਅਸੀਂ ਟੀਕੇ ਲਵਾਈਦੇ ਆ।
ਵੇ ਕਰਤਾਰਿਆ, ਜਦ ਤੂੰ ਮੇਰੇ ਘਰ ਪਹਿਲੀ ਵਾਰ ਆਇਆ ਸੀ, ਵੇ ਤੇਰੀਆਂ ਤਾਂ ਮੁੱਛਾਂ ਕਿੱਡੀਆਂ ਕਿੱਡੀਆਂ ਸੀਗੀਆਂ।
ਹਾਂ। ਆਹੋ। ਇਹ ਆਹੋ, ਮੇਰੇ ਮੁੱਛਾਂ ਕਿੱਡੀਆਂ ਕਿੱਡੀਆਂ ਸੀਗੀਆਂ।
ਵੇ ਕਿੱਥੇ ਗਈਆਂ?
ਇਹ ਮੈਂ ਨਾਈ ਤੋਂ ਸ਼ੇਵ ਕਰਾਉਣ ਗਿਆ।
ਅੱਛਾ ਜੀ।
ਉਹ ਮੈਨੂੰ ਕਹਿੰਦਾ, ਭਾਜੀ ਮੁੱਛਾਂ ਰੱਖਣੀਆਂ ਆ?
ਠੀਕ ਆ।
ਮੈਂ ਕਿਹਾ ਹਾਂਜੀ ਰੱਖਣੀਆਂ।
ਹਾਂ।
ਉਹਨੇ ਕੱਟ ਕੇ ਮੇਰੀ ਜੇਬ 'ਚ ਪਾ ਦਿੱਤੀਆਂ। ਹੁਣ ਮੈਂ ਘਰੇ ਰੱਖੀਆਂ ਆ ਪੇਟੀ ਦੇ ਵਿੱਚ ਜਿੰਦਾ ਲਾ ਕੇ, ਐਡਾ ਵੱਡਾ ਜਿੰਦਾ ਲਾਇਆ।
ਕਰਤਾਰਿਆ, ਤੂੰ ਮੈਨੂੰ ਪਿਆਰ ਕਰਦਾ ਵਾ?
ਹੋਰ ਤੈਨੂੰ ਪਿਆਰ ਕਰਕੇ ਮੈਂ ਤਾਂ ਰੰਗ ਕਾਲਾ ਕਰਾ ਲਿਆ।
ਵੇ ਮਰ ਜਾਣਿਆ, ਕਿੰਨਾ ਕੁ ਪਿਆਰ ਕਰਦਾ ਮੈਨੂੰ?
ਪਿਆਰ ਸਾਲੀਏ ਕੋਈ ਆਟਾ ਜਿਹੜਾ ਤੋਲ ਕੇ ਦੱਸਾਂ ਇੰਨੇ ਕਿਲੋ ਕਰਦਾ ਆ?
ਜੇ ਤੂੰ ਮੈਨੂੰ ਪਿਆਰ ਕਰਦਾ ਵਾ ਨਾ, ਵੇ ਉਹ ਦੇਖ, ਅੰਬਰਾਂ ਤੋਂ ਚੰਦ ਤੋੜ ਕੇ ਲਿਆ ਮੇਰੇ ਵਾਸਤੇ।
ਏ ਚੰਦ ਨਹੀਂ ਲੈ ਕੇ ਆਉਣਾ, ਤਾਰੇ ਲੈ ਆਉਂਗਾ।
ਮੈਨੂੰ ਨਹੀਂ ਪਤਾ, ਮੈਨੂੰ ਚੰਦ ਹੀ ਚਾਹੀਦਾ ਵਾ।
ਹਾਏ, ਤਾਰੇ ਲੈ ਆਉਂਗਾ।
ਜਾਂ ਫਿਰ ਮੈਂ ਰੋਟੀ ਨਹੀਂ ਖਾਣੀ ਆ।
ਫੇਰ ਪੱਤ ਖਾ ਲਾ। ਭੁੱਖੇ ਢਿੱਡ ਮਰਨਾ, ਗਰਮੀ ਪੈ ਜਾਂਦੀ ਗਰਮੀ।
ਹਾਂ, ਬਿਮਾਰੀ ਪੈਣਾ।
ਬਹੁਤ ਚੱਕ ਹੋਈ ਆ।
ਇਹ ਕਰਤਾਰੀਏ।
ਇਹ ਆ ਕੁੱਤਾ ਭੌਂਕਦਾ।
ਬਾਹਰ ਕਾਲਾ ਕੁੱਤਾ ਬੰਨ੍ਹਿਆ, ਲੰਡਾ।
ਲੰਡਾ ਕੁੱਤਾ ਲੱਗਦਾ ਮੈਨੂੰ, ਲੰਡਾ।
ਹਾਂ।
ਮੇਰੀ ਇੱਕ ਗੱਲ ਸੁਣ ਲੈ।
ਹਾਂਜੀ, ਬੋਲੋ।
ਵੈਸੇ ਤਾਂ ਲੜਾਈ ਤੋਂ ਡਰਨਾ ਹੀ ਚੰਗਾ।
ਠੀਕ ਆ।
ਠੀਕ ਹੈ, ਪਰ ਜੇ ਹੈ ਨਾ ਸਿਰੋਂ ਪਾਣੀ ਝੁੱਲ ਗਿਆ, ਡਰੀਂ ਡੁਰੀ ਨਾ।
ਨਾ ਨਾ, ਮੈਂ ਨਹੀਂ ਡਰਦੀ।
ਆ ਰਵਿਦਾਸ ਮਹੱਲੇ ਦੇ ਨਾ ਮੁੰਡਿਆਂ ਨਾਲ ਮੇਰੀ ਬਹੁਤ ਬਣੀ ਆ।
ਵੀ ਕਿੰਨੀ ਕੁ?
ਆ ਗੁਰੀ ਹੁਣਾਂ ਨਾਲ ਮੇਰੀ ਬਹੁਤ ਬਣੀ ਹੋ ਆ।
ਵੀ ਕਿੰਨੀ ਕੁ?
ਜਦੋਂ ਹਨਾ ਇੱਧਰ ਕਿਤੇ ਮੇਰਾ ਪੰਗਾ ਪੈ ਜਾਵੇ, ਇਹਨਾਂ ਨੂੰ ਮੈਂ ਇੱਕੋ ਹੀ ਫੋਨ ਕਰਦਾ, ਇੱਕੋ ਹੀ।
ਆਹੋ। ਵੇ ਇੱਕੋ ਹੀ ਫੋਨ ਕਰਦਾ?
ਆਹੋ।
ਵੇ ਫੇਰ?
ਆਉਂਦੇ ਹੀ ਨਹੀਂ। ਇਹਨਾਂ ਦੇ ਸਿਰ ਤੇ ਮੈਂ ਕਈ ਵਾਰ ਜੁੱਤੀਆਂ ਖਾਧੀਆਂ, ਬਹਾਨੇ ਹੀ ਮਾਰਦੇ ਰਹਿੰਦੇ ਆ।
ਏ ਕਰਤਾਰੀਏ।
ਇਹ ਜਾ ਦੇਖਿਆ ਕੌਣ ਆ। ਉਹ ਤਾਂ ਮੇਰੇ ਰੋਬ ਲੱਗਦਾ, ਰੋਬ।
ਹਾਏ, ਤੂੰ ਪੂਰਾ ਬਦਮਾਸ਼ ਲੱਗਦਾ ਵਾ।
ਬਸ ਕਰ, ਨਜ਼ਰ ਨਾ ਲਾ ਦੀਂ ਕਿਤੇ। ਬੰਦੇ ਦਾ ਰੋਬ ਜਿਹਾ ਹੋਣਾ ਚਾਹੀਦਾ ਤੇ ਮੁੱਛਾਂ ਨੂੰ ਵੱਟ, ਡੇਲੇ ਲਾਲ ਐ ਹੋਣਾ ਚਾਹੀਦਾ। ਲੈ ਤਾਂ ਕਿੱਦਾਂ
ਹਾਏ ਕਰਤਾਰਿਆ ਵੇ, ਮੇਰਾ ਘਰ ਵਾਲਾ ਆ ਗਿਆ ਵੇ। ਹਾਏ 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 ਵੇ, ਇੱਥੇ ਲੁੱਕ ਜਾ।
ਇਹ ਤੂੰ ਤਾਂ ਕਹਿੰਦੀ ਆਉਣਾ ਨਹੀਂਗਾ। ਇਹ ਮੈਂ ਕਿੱਥੇ ਲੁਕਾਂ? ਇੱਥੇ ਤਾਂ ਤੂੰ ਆਮ ਮਸੀ ਲੁਕੀ ਆ।
ਮੇਰੀ ਗੱਲ ਸੁਣ, ਇੱਥੇ ਖੜ ਜਾ।
ਇਹ ਆਏ, ਇਹ ਮੇਰੇ ਪੈਣੀਆਂ ਬਹੁਤ ਆ। ਇਹ ਸਾਡੇ ਘਰੇ ਫੋਨ ਕਰ ਦਿਓ, ਸਰਪੰਚ ਨੂੰ ਲੈ ਕੇ ਆ ਜਾਓ।
ਚੱਲ ਠੀਕ ਹੈ, ਇੱਥੇ ਖੜ ਜਾ।
ਇਹ ਮੇਰੇ ਪੈਣੀਆਂ ਬਹੁਤ ਆ। ਇਹ ਪੜਾਂਬੜਾ ਬਾਲ ਗਏ, ਜੋਤਾ ਬਾਲ ਗਏ, ਅੱਜ ਬਚਾਲਾ ਮੁੜ ਕੇ ਨਹੀਂ ਆਉਂਦਾ।
ਇਹਨੂੰ ਫੜ ਲਾ, ਇਹਨੂੰ ਘੁੱਟ ਕੇ ਫੜ ਲਾ।
ਇਹ ਕੀ ਆ? ਇਹ ਕੀ?
ਹੁਣ ਤੂੰ ਬਣ ਗਿਆ ਖਿਲੌਣਾ।
ਲੈ ਕਹਿੰਦੀ ਖਿਲੌਣਾ ਬਣ ਗਿਆ, ਅਗਲਾ ਭਾਵੇਂ ਆਉਂਦੇ ਨੇ ਖੇਲਣ ਲੱਗ ਜਾਵੇ।
ਕਰਤਾਰਿਆ, ਤੂੰ ਹਿੱਲਣਾ ਨਹੀਂ।
ਇਹ ਹਾਏ ਰੱਬਾ, ਦੇਖ ਲਓ ਨੀ ਕਿੱਦਾਂ ਦੀਆਂ ਸ਼ਰਤਾਂ ਰੱਖਦੀ, ਕਹਿੰਦੀ ਹਿੱਲਣਾ ਨਹੀਂਗਾ। ਜੇ ਮੈਨੂੰ ਪੱਦ ਪੁੱਦ ਆ ਗਿਆ ਫੇਰ?
ਬੇ ਮੇਰੇ ਕਾਹ ਤੋਂ ਜੁੱਤੀਆਂ ਮਰਵਾਣੀਆਂ ਵਾ?
ਇਹ ਹਾਏ, ਏਦਾਂ ਟਾਈਮ ਤੇ ਤਾਂ ਆਉਂਦੇ ਵੀ ਬਹੁਤ ਹੁੰਦੇ।
ਅੱਛਾ ਮੇਰੀ ਗੱਲ ਸੁਣ, ਤੂੰ ਨਾ ਪਹਿਲੇ ਬਟਨ ਤੋਂ ਚੱਲਣਾ ਇੱਥੋਂ ਦੀ।
ਕਿੱਦਾਂ? ਇਹ ਤੇਰਾ ਬੇੜਾ ਵਾ ਜੇ ਬਟਨ ਪਿੱਛੇ ਲਾਤਾ। ਉਹਨੂੰ ਕਹਿੰਦਾ ਕੋਈ ਮਸ਼ੀਨ ਚੱਲਦੀ ਰਹਿੰਦੀ, ਬੰਦੇ ਨਹੀਂ ਹੁੰਦੀ, ਨੌਨ ਸਟਾਪ।
ਠੀਕ ਆ, ਚੱਲ ਮੈਂ ਚੱਲੀ ਆ ਫਿਰ।
ਜਾ
ਚੱਲ ਠੀਕ ਆ,
ਇਹ ਕਰਤਾਰੀਏ
ਆਨੀ ਆ।
ਉਹ ਬੱਸ ਕਰ ਭੈਣ ਦਿਆ ਮਾਮਾ, ਤੈਂ ਲਸਣ ਖਾਧਾ ਆ?
ਕਾਤਾ ਲੱਗਾ ਮੈਂ ਹਾਕਾ ਮਾਰਨ।
ਐਵੇਂ ਤੁਸੀਂ ਮੈਨੂੰ ਬੋਲੀ ਜਾਂਦੇ ਹੋ, ਇੱਧਰ ਆਓ।
ਕੀ ਹੋਇਆ?
ਜਿਹੜੇ ਕੱਲ ਤੁਸੀਂ ਮੈਨੂੰ ਪੈਸੇ ਨਹੀਂ ਦਿੱਤੇ ਸੀ, ਉਹਦੀ ਨਾ ਮੈਂ ਇੱਕ ਚੀਜ਼ ਲਿਆਂਦੀ ਆ।
ਆਹੋ, ਕਿਹੜੀ?
ਆਹ ਦੇਖੋ,
ਇਹ ਕੀ ਆ?
ਇਹ ਮਸ਼ੀਨ ਆ।
ਇਹ ਮਸ਼ੀਨ ਆ?
ਹੋਰ ਤੇਰੇ ਬੁੜਾ ਆ?
ਇਹ ਕੀ ਕਰਦੀ ਆ?
ਇਹ ਝਾੜੂ ਪੋਚੇ ਜਾਲੇ ਸ਼ਾਲੇ ਸਭ ਸਾਫ਼ ਕਰ ਦਿੰਦੀ ਆ।
ਲੈ ਸਿੱਧਾ ਕੇ ਸਪਾਇਆ ਕਰ ਦਿੰਦੀ ਆ, ਉਹਨੂੰ ਕੀ ਪਤਾ, ਉਹ ਨਿਆਣਾ ਆ ਵਿਚਾਰਾ।
ਇਹ ਚੱਲਦੀ ਕਿੱਦਾਂ ਆ?
ਆਹ ਦੇਖਿਓ।
ਆ ਪਿੱਛੇ ਕੀ ਆ?
ਉਹ ਕੁਛ ਨਹੀਂ ਭਰਾਵਾ, ਬਟਨ ਖਰਾਬ ਹੋਇਆ ਆ। ਭੈਣ ਦੇ ਮਾਮਾ, ਲੋਕੀ ਅੱਗੇ ਨੂੰ ਜਾਂਦੇ, ਤੂੰ ਪਿੱਛੇ ਨੂੰ ਆਉਂਦਾ।
ਹੁਣ ਮੈਂ ਚੈੱਕ ਕਰਕੇ ਦੇਖਾਂ ਕਿੱਦਾਂ ਚੱਲਦੀ।
ਹਾਂਜੀ ਹਾਂਜੀ, ਤੁਸੀਂ ਚਲਾ ਲਓ,
ਉਹ ਤੂੰ ਰਹਿਣ ਦੇ, ਤੈਨੂੰ ਸੈੱਟ ਨਹੀਂ ਬਹਿਣੀ ਹੈਗੀ।
ਕਾਤੇ ਮੇਰੀ ਘਰ ਵਾਲੀ ਨੇ ਮੇਰੀ ਕਮਾਈ ਦੇ ਪੈਸੇ ਲਾਏ ਆ, ਮੈਂ ਚਲਾ ਕੇ ਨਹੀਂ ਦੇਖਣੀ ਘਰ ਚਾਹੀਓ ਚੀਜ਼,
ਚੱਲ ਕਰ ਲੈ ਚਾਅ ਪੂਰਾ। ਮੈਂ ਕਹੀ ਜਾਂਦਾ ਸੈੱਟ ਨਹੀਂ ਬਹਿਣੀ ਹੈਗੀ, ਮੇਰਾ ਅੱਗ ਲਾਉਣੇ ਕੋਈ ਤੇਰੇ ਨਾਲ ਬੈਰ ਆ ਮੇਰਾ ਕੋਈ?
ਮੈਂ ਚਲਾ ਕੇ ਦੇਖਣੀ ਆ।
ਇਹ ਤੂੰ ਪਰੇ ਰਹਿ ਮਾੜਾ ਜਿਹਾ,
ਚਲਾ ਲਓ। ਚੱਲ ਠੀਕ ਆ।
ਮੈਂ ਦੇਖੇ ਲੈਣਾ ਚਲਾ ਕੇ।
ਮੈਂ ਲਾਉਂਦਾ ਜਾਲੇ। ਮੈਂ ਕਹੀ ਜਾਂਦਾ ਤੈਨੂੰ ਸੈੱਟ ਨਹੀਂ ਪੈਣੀ, ਹਟਦਾ ਨਹੀਂ ਹੈਗਾ।
ਇਹ ਕਰਤਾਰੀਏ, ਜਿਲੇ ਤੂੰ ਚਲਾਨੀ ਆ ਤੈਨੂੰ ਕਰੰਟ ਨਹੀਂ ਮਾਰਦੀ, ਜਿਸਲੇ ਮੈਂ ਚਲਾਨਾ ਮੈਨੂੰ ਕਰੰਟ ਮਾਰਦੀ ਆ।
ਹਾਂਜੀ
ਅਗਲੀ ਨੇ ਪੈਸੇ ਲਾਏ ਆ, ਤੂੰ ਬੀੜੀਆਂ ਦਾ ਬੰਡਲ ਮੁੱਲ ਲਿਆ ਕਦੀ? ਟੋਟੇ ਚੁੱਕ ਕੇ ਪੀਣ ਵਾਲੇ ਆ। ਭਾਜੀ ਇੱਕ ਏਦਾਂ ਦਾ ਮੈਨੂੰ ਬੰਦਾ ਮਿਲਿਆ, ਕਹਿੰਦਾ ਇੱਕ ਬੀੜੀ ਕਹਿੰਦਾ ਮੈਂ 20 ਮਿੰਟ 'ਚ ਪੀਂਦਾ, 20 ਮਿੰਟ 'ਚ। ਹਾਏ ਰੱਬਾ, ਮੈਂ ਹੈਰਾਨ ਪਰੇਸ਼ਾਨ ਹੋ ਗਿਆ। ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਭਾਜੀ ਇੱਕ ਬੀੜੀ ਤੁਸੀਂ 20 ਮਿੰਟ 'ਚ ਕਿੱਦਾਂ ਪੀ ਲੈਂਦੇ ਆ? ਕਹਿੰਦਾ 19 ਮਿੰਟ ਤਾਂ ਮੈਨੂੰ ਮੰਗਦੇ ਨੂੰ ਲੱਗ ਜਾਂਦੇ ਆ।
ਮੈਂ ਦੇਖਾ ਚਲਾ ਕੇ ਇਹਨੂੰ ਫੇਰ,
ਹਾਂਜੀ ਹਾਂਜੀ, ਚਲਾ ਕੇ ਦੇਖ ਲਓ।
ਆ ਜਾ, ਦੇਣਾ ਹੀ ਮਾਰਿਆ।
ਮੈਂ ਰਹਿਣੇ ਦਵਾਂ ਚਲਾਉਣ ਨੂੰ ਫੇਰ,
ਇਹ ਤੂੰ ਪਰੇ ਹੋ ਜਾ, ਤੇਰਾ ਭੋਗ ਨਾ ਪੈ ਜਾਵੇ।
ਠੀਕ ਆ।
ਮੈਂ ਦੇਖਾ ਚਲਾ ਕੇ ਫੇਰ ਇਹਨੂੰ।
ਔਰ ਇਹਨੂੰ ਆ ਕੇ ਚਲਾ ਆ ਓਏ। ਹਾਏ ਰੱਬਾ, ਹਾਏ ਰੱਬਾ, ਤਾਂ ਸੁੱਖ ਸੁੱਖ ਲਾਈ ਲੱਗਦੀ ਕਿਸੇ ਨੇ।
ਚਲ ਮੈਂ ਦੇਖੇ ਲੈਣਾ ਚਲਾ ਕੇ, ਕੁਛ ਨਹੀਂ ਹੁੰਦਾ।
ਹਾਏ ਬੰਦੇ ਮਾਰੂ ਜੰਤਰ। ਓਏ ਆਪਣੇ ਪੰਜਾਬ 'ਚ ਅਜੂਬੇ ਕਿੰਨੇ ਆ?
7
ਅੱਠ ਮਾਂ ਦੇ। ਹਾਏ ਦੇਣਾ ਹੀ ਮਾਰਿਆ ਇਹਨੂੰ, ਪਰੇ ਕਰ ਲਓ ਅੱਜ, ਮੇਰੀ ਅੱਖਾਂ ਤੋਂ ਪਰੇ ਲੈ ਜਾਓ ਇਹਨੂੰ।
ਚਲ ਮੈਂ ਚਲਾ ਹੀ ਲੈਂਦਾ, ਕੁਛ ਨਹੀਂ ਹੋਣ ਲੱਗਾ।
ਦੇਖੀ ਜਾਈ ਤੇ ਛੱਪੇ ਪੈਂਦੇ ਤੇ।
ਇਹ ਕਰਤਾਰੀਏ।
ਹਾਂਜੀ।
ਮਸ਼ੀਨ ਖਰਾਬ ਹੋ ਗਈ ਲੱਗਦੀ ਆ।
ਅੱਛਾ।
ਮੈਨੂੰ ਕਰੰਟ ਮਾਰੀ ਜਾਂਦੀ ਬਾਰ-ਬਾਰ, ਚੈੱਕ ਕਰਦਾ ਇਹਨੂੰ।
ਚੱਲ ਮੈਂ ਚੈੱਕ ਕਰਕੇ ਦੇਖਦੀ ਆ।
ਹਾਏ ਰੱਬਾ, ਇਹ ਚੈੱਕ ਕਰਨ ਨੂੰ ਰਹਿਣ ਦੋ।
ਹਾਏ ਹਾਏ, ਲੱਗਦਾ ਪਿੱਛੋਂ ਕੁਛ ਸੜ ਗਿਆ ਵਾ।
ਲੈ ਭੈਣ ਦੇ ਮਾਮੇ, ਬਾਰ-ਬਾਰ ਬਟਨ ਦੱਬਦੇ, ਮਸ਼ੀਨ ਖਰਾਬ ਹੀ ਹੋਣੀ ਆ। ਸਾਰਾ ਟੱਬਰ ਤਾਂ ਮਸ਼ੀਨ ਦੁਆਲੇ ਲੱਗਾ ਆ।
ਲਿਆ ਹੁਣ ਮੈਂ ਚੈੱਕ ਕਰਕੇ ਦੇਖਦਾ।
ਤੂੰ ਕਰ ਲੈ ਸ਼ਿੰਦਾ ਮਿਸਤਰੀ। ਉਹ ਰਹਿ, ਬਹੁਤ ਚੱਕ ਹੋਏ ਹੋ, ਸਾਰਾ ਟੱਬਰ ਨੇ ਦੁਖੀ ਕੀਤਾ ਆ। ਹਾਏ, ਮੇਰੇ ਘਰੇ ਕੋਈ ਫੋਨ ਕਰ ਦੋ।
ਇਹ ਮੈਨੂੰ ਲੱਗਦਾ ਖਰਾਬ ਹੋ ਗਈ ਲੱਗਦੀ, ਮੈਂ ਟੈਸਟ ਪੈਨ ਨਾਲ ਠੀਕ ਕਰ ਲਵਾਂ ਇਹਨੂੰ।
ਹਾਏ ਰੱਬਾ, ਓਏ ਕੋਈ ਗੱਲ ਨਹੀਂ, ਮਹਾਰਾਜ ਆਪੇ ਰਾਖਾ। ਓਏ ਓਏ, ਉਹ ਆ ਕਿਹਦੇ ਪੈਂਦੀਆਂ ਆ? ਮੇਰੇ ਪੈਂਦੀਆਂ ਹੁਣ ਮੈਂ ਤਾਂ ਬੰਦਾ ਮਾਰ ਦੇਵਾਂ। ਓਏ ਹਾਏ ਰੱਬਾ, ਆਹ ਤਾਂ ਜ਼ਿਆਦਾ ਹੀ ਕੰਮ ਵੱਧ ਗਿਆ। ਕਿਹਦੇ ਪੈਂਦੀਆਂ ਮੈਨੂੰ ਦੱਸੋ ਤਾਂ, ਮੈਂ ਛੁਡਾ ਕੇ ਆਉਣਾ ਅਗਲੇ ਨੂੰ। ਓਏ ਮੇਰੇ ਪੈਂਦੀਆਂ। ਦੱਸ ਨਹੀਂ ਸਕਦੇ ਵੀ ਭਾਈ ਤੇ ਜੁੱਤੀਆਂ ਪੈਂਦੀਆਂ। ਸਵਾਦ ਲੈਣ ਲੱਗੇ ਹੋ ਸਾਰੇ ਜਾਣੇ। ਕੀ ਗੱਲ ਆ?
ਓਏ, ਤੂੰ ਮੇਰੇ ਘਰ ਕੀ ਕਰਦਾ?
ਤੂੰ ਹੈ ਨਹੀਂ, ਅਸੀਂ ਚੱਲ ਗਏ। ਵਹੁਟੀ ਮੁਟਿਆਰ ਆ, ਕੱਲੀ ਛੱਡੀ ਦੀ ਆ।
ਤੈਨੂੰ ਪਤਾ ਤਾਂ ਮੈਂ ਘਰ ਵਾਲਾ।
ਤੈਨੂੰ ਪਤਾ ਮੈਂ ਤੇ ਬਾਹਰ ਵਾਲਾ।
ਤੈਂ ਸਾਡੇ ਘਰ ਨਹੀਂ ਆਣਾ।
ਪੱਕਾ?
ਤੈਂ ਸਾਡੇ ਘਰ ਨਹੀਂ ਆਣਾ।
ਅੱਛਾ, ਪੱਕਾ?
ਹਾਂ, ਪੱਕਾ।
ਅੱਛਾ।
ਇਹ ਕਰਤਾਰੀਏ।
ਮੈਂ ਇਹਨੂੰ ਕੁਛ ਨਾ ਦੱਸੀਂ, ਇਹਨੂੰ ਪਹਿਲਾਂ ਮੈਂ ਇੱਕ ਸ਼ਰਤ ਤੇ ਦੱਸਣਾ।
ਕਿਹੜੀ ਸ਼ਰਤ ਹੈ ਤੇਰੀ?
ਪਹਿਲਾਂ ਦੋਨੇ ਹੱਥ ਜੋੜ ਕੇ ਮਾਫੀ ਮੰਗੋ।
ਪੈਰ ਨਾ ਚੱਲੂ?
ਨਹੀਂ, ਪੈਰ ਨਹੀਂ।
ਫੇਰ ਹੱਥ ਨਹੀਂ ਜੋੜਨੇ ਭਰਾ, ਰਹਿਣ, ਮੈਂ ਆਪਣੀ ਘਰ ਵਾਲੀ ਨੂੰ ਪੁੱਛ ਲੈਣਾ।
ਸਾਲੇ ਜੇ ਮੈਂ ਭੱਜ ਗਿਆ, ਤੂੰ ਤਾਂ ਮੈਨੂੰ ਜੱਫਾ ਵੀ ਨਹੀਂ ਪਾ ਸਕਦਾ।
ਮੈਂ ਕਬੱਡੀ ਵਾਲਿਆਂ ਨੂੰ ਕੈਂਚੀ ਮਾਰ ਲੈਣੀ ਆ।
ਆਹੋ, ਜਾਣਦਾ ਕੈਂਚੀ ਟਟੀਰੀ ਵਾਲੀ ਲੱਤਾਂ।
ਕਰਤਾਰੀਏ।
ਹਾਂਜੀ।
ਇਹ ਕੌਣ ਆ?
ਐਵੇਂ ਤੁਸੀਂ ਮੈਨੂੰ ਬੋਲੀ ਜਾਂਦੇ ਹੋ, ਇਹ ਤਾਂ ਮੇਰਾ ਭਰਾ ਵਾ।
ਐਵੇਂ ਗਲਤ ਸਮਝ ਜਾਂਦੇ, ਇਹ ਤਾਂ ਮੇਰੀ ਦੀਦੀ ਆ, ਦੀਦੀ।
ਪੀਲੇ।
ਲੈ ਤਾਂ ਐਵੇਂ ਗਲਤ ਸਮਝ ਜਾਂਦੇ ਆ।
ਤੂੰ ਕੀ ਕਰਨ ਆਇਆ ਸੀ?
ਮੈਂ ਤਾਂ ਲੋਹੜੀ ਲੈ ਕੇ ਆਇਆ।
ਕਿਹੜੇ ਮਹੀਨੇ ਦੀ ਲੋਹੜੀ ਲੈ ਕੇ ਆਇਆ?
ਸਾਡੀ ਕੁੜੀ ਜਦੋਂ ਮਰਜ਼ੀ ਲੋਹੜੀ ਲੈ ਕੇ ਆਈਏ।
ਕੀ ਕੀ ਲੈ ਕੇ ਆਇਆ?
ਨਾਲੇ ਲੈ ਕੇ ਆਇਆ ਮੈਂ ਮੂੰਗਫਲੀ, ਨਾਲੇ ਲੈ ਕੇ ਆਇਆ ਰੇੜੀਆਂ, ਨਾਲੇ ਲੈ ਕੇ ਆਇਆ ਮੈਂ ਗੱਚਕ।
ਰੇੜੀਆਂ ਵੀ ਲੈ ਕੇ ਆਇਆ?
ਆਹੋ।
ਮੂੰਗਫਲੀ ਵੀ?
ਲੈ ਕੇ ਆਇਆ।
ਗੱਚਕ ਵੀ?
ਆਹੋ। ਖਾਣੀ ਆ?
ਖਾਣੀ ਆ।
ਚੱਲ ਫੇਰ ਅੰਦਰ, ਤੈਨੂੰ ਖਿਲਾਵਾਂ ਚੰਗੀ ਤਰ੍ਹਾਂ।
ਸੋ ਨਕਲ ਵਧੀਆ ਲੱਗੀ ਤਾਂ ਤਾੜੀ ਮਾਰ ਦਿਓ। ਕਿ ਹੁੰਦਾ ਪੈਸਾ ਤੇ ਲੱਗਦੀ ਰੋਜ਼ ਮਹਿਫਲ।